ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੇਰੇ ਚੈਨਲ Roj Navi Charcha ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਤੁਸੀਂ ਸਾਰੇ ਮੇਰੀਆਂ ਕਹਾਣੀਆਂ, ਮੇਰੀਆਂ ਚਰਚਾਵਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਜਿੰਨਾ ਵੀ ਦੇ ਰਹੇ ਹੋ ਬਹੁਤ ਵਧੀਆ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੀਆਂ ਕਹਾਣੀਆਂ ਨੂੰ ਪਿਆਰ ਦਿੰਦੇ ਰਹੋ। ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਹ ਕਹਾਣੀ ਹੈ ਅੱਜ, ਮਤਲਬ ਕਿ ਹੈ 4-5 ਸਾਲ ਪੁਰਾਣੀ ਕਹਾਣੀ ਹੈ, ਪਰ ਇਹ ਕਹਾਣੀ ਜਿਹੜੀ ਹੈ ਸੋਸ਼ਲ ਮੀਡੀਆ ਦੇ ਨਾਲ, ਕਦੇ-ਕਦੇ ਸੋਸ਼ਲ ਮੀਡੀਆ ਲੋਕਾਂ ਦਾ ਨੁਕਸਾਨ ਵੀ ਕਰ ਦਿੰਦਾ ਅਤੇ ਕਦੇ-ਕਦੇ ਸੋਸ਼ਲ ਮੀਡੀਆ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਦਿੰਦਾ ਹੈ, ਲੋਕਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਅਤੇ ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਲੜਕੀ ਦੀ ਜ਼ਿੰਦਗੀ ਬਦਲੀ, ਯਾਨੀ ਕਿ ਰੇਣੂਕਾ। ਰੇਣੂਕਾ ਦੀ ਜ਼ਿੰਦਗੀ ਬਦਲੀ। ਰੇਣੂਕਾ ਜਿਹੜੀ ਸੀ ਉਹ ਗੁਜਰਾਤ ਦੇ ਰਹਿਣ ਵਾਲੀ ਇੱਕ ਬਹੁਤ ਹੀ ਆਮ ਸਿੰਪਲ ਜਿਹੇ ਔਰ ਗਰੀਬ ਜਿਹੀ ਘਰ ਦੀ ਕੁੜੀ ਸੀ, ਜਿਹੜੀ ਕਿ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਸੀ, ਪਰ ਉਹਦੇ ਕੋਲ ਇੰਨਾ ਪੈਸਾ ਵਗੈਰਾ ਨਹੀਂ ਸੀਗਾ ਅਤੇ ਉਹ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ ਅਤੇ ਪੜ੍ਹਾਈ ਦੇ ਵਿੱਚ ਬਹੁਤ ਹੀ ਤੇਜ਼ ਸੀ। ਅਤੇ ਉਹਦੀ ਡਰਾਇੰਗ ਜਿਹੜੀ ਸੀਗੀ, ਆਰਟ ਜਿਹੜਾ ਸੀ, ਉਹ ਉਹਦਾ ਇੱਕ ਹੱਥ ਦਾ ਹੁਨਰ ਸੀ, ਜਿਹਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਐਕਸਪਰਟ ਸੀ, ਮਾਹਿਰ ਸੀ ਯਾਨੀ ਕਿ ਡਰਾਇੰਗ ਦੇ ਵਿੱਚ। ਤਾਂ ਉਹ ਕਾਲਜ ਦੇ ਵਿੱਚ ਕਦੇ-ਕਦੇ ਉਹਨੂੰ ਫੀਸ ਭਰਨੀ ਵੀ, ਸਰਕਾਰੀ ਕਾਲਜ ਸੀ ਪਰ ਸਰਕਾਰੀ ਫੀਸ ਭਰਨੀ ਵੀ ਕਦੇ-ਕਦੇ ਉਹਨੂੰ ਔਖੀ ਹੋ ਜਾਂਦੀ ਸੀ, ਪਰ ਉਹਦਾ ਮਾਂ-ਬਾਪ ਜਿਵੇਂ ਕਿਵੇਂ ਕਰਕੇ ਵੀ ਉਹਦੀ ਫੀਸ ਭਰ ਦਿੰਦੇ। ਉਹ ਰੇਣੂਕਾ ਦੇ ਕੋਲ ਦੋ ਜੋੜੀ ਹੀ ਕੱਪੜੇ ਸੀ ਕਿ ਜਿਹੜੇ ਉਹ ਕਦੀ ਇੱਕ ਧੋ ਲਿਆ, ਫਿਰ ਇੱਕ ਪਾ ਲਿਆ, ਮਤਲਬ ਇਸ ਤਰ੍ਹਾਂ ਕਰਕੇ ਯੂਨੀਵਰਸਿਟੀ ਦੇ ਵਿੱਚ ਜਾਂਦੀ ਸੀ। ਪਰ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ, ਦਿਮਾਗ ਵੀ ਬਹੁਤ ਜ਼ਿਆਦਾ ਤੇਜ਼ ਸੀ। ਤਾਂ ਇੱਕ ਦਿਨ ਉਹਨੇ ਕੁਛ ਇਸ ਮਤਲਬ ਕਿ ਡਿਜ਼ਾਈਨ ਬਣਾਇਆ, ਤਾਂ ਉਹਦੇ ਨਾਲ ਇੱਕ ਲੜਕਾ ਮਤਲਬ ਪੜ੍ਹਦਾ ਸੀਗਾ ਅਤੇ ਉਹਨੇ ਉਹਦਾ ਡਿਜ਼ਾਈਨ ਦੇਖਿਆ ਅਤੇ ਉਹਨੇ ਕਿਹਾ ਕਿ ਤੇਰਾ ਡਿਜ਼ਾਈਨ ਜਿਹੜਾ ਹੈ ਉਹ ਬਹੁਤ ਹੀ ਸੋਹਣਾ ਹੈ। ਅਤੇ ਉਹ ਕਹਿੰਦੀ ਕਿ ਮੈਂ ਤਾਂ ਵੈਸੇ ਹੀ ਬਣਾ ਦਿੱਤਾ ਹੈ, ਪਰ ਮੇਰਾ ਡਿਜ਼ਾਈਨ ਸੋਹਣਾ ਹੈ, ਸ਼ਾਇਦ ਤੈਨੂੰ ਸੋਹਣਾ ਲੱਗ ਰਿਹਾ ਹੋਏਗਾ ਤਾਂ ਸੋਹਣਾ ਹੀ ਹੋਵੇਗਾ, ਪਰ ਮੈਂ ਤਾਂ ਵੈਸੇ ਹੀ ਵੀ ਬਣਾ ਦਿੱਤਾ ਹੈ ਕਿਉਂਕਿ ਮੇਰੇ ਹੱਥ ਦੀ ਕਲਾ ਹੈ ਅਤੇ ਮੇਰਾ ਜੋ ਮਨ ਕਰਦਾ ਜਿਸ ਤਰ੍ਹਾਂ ਵੀ ਮੇਰੇ ਦਿਮਾਗ 'ਚ ਆਉਂਦਾ ਮੈਂ ਬਣਾ ਦਿੰਦੀ ਹਾਂ। ਕਹਿੰਦਾ ਨਹੀਂ, ਤੇਰਾ ਜਿਹੜਾ ਹੈ ਡਿਜ਼ਾਈਨ ਇਹ ਬਹੁਤ ਹੀ ਸੋਹਣਾ ਹੈ ਅਤੇ ਇਹਨੂੰ ਸੋਸ਼ਲ ਮੀਡੀਆ 'ਤੇ ਪਾਉਣਾ ਚਾਹੀਦਾ ਹੈ। ਅਤੇ ਉਹ ਕਹਿੰਦੀ ਕਿ ਸੋਸ਼ਲ ਮੀਡੀਆ 'ਤੇ ਕਿਵੇਂ ਪਾਵਾਂਗੀ, ਮੇਰੇ ਕੋਲ ਨਾ ਤਾਂ ਫੋਨ ਹੈ ਮਤਲਬ ਕਿ ਮੇਰੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਦਾ ਫੋਨ ਨਹੀਂ ਹੈ ਜਿਹੋ ਜਿਹੇ ਫੋਨ ਤੁਹਾਡੇ ਕੋਲ ਹੈ। ਮੇਰੀ ਤਾਂ ਫੈਮਿਲੀ ਦੇ ਵਿੱਚ ਵੀ ਫੋਨ ਇਹੋ ਜਿਹਾ ਨਹੀਂ ਹੈ ਕਿਸੇ ਦੇ ਕੋਲ, ਅਤੇ ਮੈਂ ਕਿਸ ਤਰ੍ਹਾਂ ਇਹ ਡਿਜ਼ਾਈਨ ਪਾ ਸਕਦੀ ਹਾਂ? ਤਾਂ ਉਹਦੇ ਦੋਸਤ ਨੇ ਕਿਹਾ ਕਿ ਮੇਰੇ ਕੋਲ ਫੋਨ ਹੈ, ਮੈਂ ਤੇਰੀ ਇਹ ਜਿਹੜੀ ਤੂੰ ਡਰਾਇੰਗ ਬਣਾਈ ਹੈ, ਪਿਕਚਰ ਬਣਾਈ ਹੈ, ਮੈਂ ਇਹਨੂੰ ਫੇਸਬੁੱਕ 'ਤੇ ਪਾ ਦਿੰਦਾ ਵਾਂ। ਤਾਂ ਉਹਨੇ ਕਿਹਾ ਕਿ ਫੇਸਬੁੱਕ 'ਤੇ ਵੀ ਮੇਰਾ ਕੋਈ ਅਕਾਊਂਟ ਨਹੀਂ ਹੈ, ਮੇਰੇ ਕੋਲ ਨੰਬਰ ਨਹੀਂ ਹੈ, ਕੁਛ ਨਹੀਂ ਹੈ, ਅਤੇ ਮੈਂ ਫੇਸਬੁੱਕ 'ਤੇ ਕਿਵੇਂ ਪਾਵਾਂਗੀ? ਉਹਨੇ ਕਿਹਾ ਕਿ ਮੈਂ ਤੇਰਾ ਫੇਸਬੁੱਕ 'ਤੇ ਅਕਾਊਂਟ ਬਣਾ ਦਿੰਦਾ ਵਾਂ ਅਤੇ ਤੇਰੇ ਨਾਂ 'ਤੇ ਮੈਂ ਫੇਸਬੁੱਕ 'ਤੇ ਪਾ ਦੇਵਾਂਗਾ। ਅਤੇ ਉਹਨੇ ਕਿਹਾ ਕਿ ਜਦੋਂ ਮੇਰੇ ਕੋਲ ਫੋਨ ਹੀ ਨਹੀਂ ਹੈ ਤਾਂ ਮੈਂ ਫੇਸਬੁੱਕ ਨੂੰ ਕਿਵੇਂ ਹੈਂਡਲ ਕਰਾਂਗੀ ਜਾਂ ਕੀ ਕਰਾਂਗੀ, ਜਾਂ ਮੈਨੂੰ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ ਹੈ ਕਿ ਕਿਸ ਤਰ੍ਹਾਂ ਕਰਨਾ। ਉਹਨੇ ਕਿਹਾ, ਨਹੀਂ, ਮੈਂ ਤੈਨੂੰ ਸਭ ਸਿਖਾ ਦੇਵਾਂਗਾ। ਤਾਂ ਰੇਣੂਕਾ ਕਹਿਣ ਲੱਗੀ ਕਿ ਸਿੱਖ ਕੇ ਕੀ ਕਰਾਂਗੀ, ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈ ਅਤੇ ਮੈਂ ਸਿੱਖ ਕੇ ਕੀ ਕਰਨਾ ਹੈ? ਫੋਨ ਹੋਏਗਾ ਤਾਂ ਤਾਂ ਹੀ ਮੈਨੂੰ ਸਿੱਖਣ ਦਾ ਫਾਇਦਾ ਹੈ। ਉਹ ਕਹਿੰਦਾ, ਚਲ ਕੋਈ ਗੱਲ ਨਹੀਂ, ਕਦੀ ਤਾਂ ਫੋਨ ਆ ਹੀ ਜਾਏਗਾ ਤੇਰੇ ਕੋਲ, ਮੈਂ ਪਾ ਦਿੰਦਾ ਵਾਂ। ਚਲੋ, ਉਹ ਜਿੱਦ ਕਰਕੇ ਉਹਦੇ ਦੋਸਤ ਨੇ ਫੇਸਬੁੱਕ 'ਤੇ ਉਹਦਾ ਅਕਾਊਂਟ ਵੀ ਬਣਾ ਦਿੱਤਾ ਅਤੇ ਉਹ ਜਿਹੜੀ ਪਿਕਚਰ ਸੀ ਉਹ ਪੋਸਟ ਕਰ ਦਿੱਤੀ। ਜਦੋਂ ਉਹਨੇ ਪੋਸਟ ਕਰ ਦਿੱਤੀ ਤਾਂ ਥੱਲੇ ਉਹਨੇ ਇੱਕ ਵੈਸੇ ਹੀ ਨੋਰਮਲ, ਮਤਲਬ ਜਿਹੜਾ ਉਹਦੇ ਕੋਲੇ ਨੰਬਰ ਸੀ ਨਾ, ਉਹ ਨੰਬਰ ਉਹਨੇ ਉਹਦੇ ਵਿੱਚ ਲਿਖ ਦਿੱਤਾ। ਉਹਦੇ ਮਤਲਬ ਕਿ ਅਕਾਊਂਟ ਦੇ ਵਿੱਚ ਜਿੱਥੇ ਆਪਾਂ ਡਿਸਕ੍ਰਿਪਸ਼ਨ ਲਿਖਦੇ ਹਾਂ, ਉੱਥੇ ਉਹਨੇ ਉਹਦਾ ਜਿਹੜਾ ਉਹਦੇ ਫਾਦਰ ਦੇ ਕੋਲ ਇੱਕ ਸਿੰਪਲ ਜਿਹਾ ਫੋਨ ਸੀ, ਉਹ ਨੰਬਰ ਉਹਨੇ ਲਿਖ ਦਿੱਤਾ ਉੱਥੇ। ਚਲੋ, ਜਦੋਂ ਉਹਨੇ ਅਪਲੋਡ ਕੀਤੀ ਤਾਂ ਕਾਫੀ ਲੋਕਾਂ ਨੂੰ ਉਹ ਜਿਹੜੀ ਉਹਦੀ ਪਿਕਚਰ ਸੀ ਬਹੁਤ ਹੀ ਲੋਕਾਂ ਨੂੰ ਪਸੰਦ ਆਈ। ਕੁਛ ਉਹਦੇ ਵਿੱਚ ਉਹਨੇ ਬੜਾ ਗਹਿਰਾਈ ਜਿਹਦੇ ਨਾਲ ਉਹ ਡਰਾਇੰਗ ਬਣਾਈ ਹੋਈ ਸੀਗੀ ਕਿ ਜਿਹੜਾ ਡਰਾਇੰਗ ਦਾ ਮਾਹਿਰ ਸੀ, ਕਲਾਕਾਰ ਸੀ, ਜਿਹੜੇ ਹੱਥ ਦੀ ਆਰਟ ਨੂੰ ਪਹਿਚਾਣਦੇ ਸੀ, ਉਹਨਾਂ ਲੋਕਾਂ ਨੇ ਉਹਦੀ ਆਰਟ ਦੀ ਬਹੁਤ ਹੀ ਜ਼ਿਆਦਾ ਮਤਲਬ ਕਿ ਕਮੈਂਟ ਕੀਤੇ ਕਿ ਲੋਕਾਂ ਨੂੰ ਬਹੁਤ ਹੀ ਵਧੀਆ ਲੱਗੀ, ਬਹੁਤ ਹੀ ਲੋਕਾਂ ਨੇ ਸਰਾਹਿਆ। ਤਾਂ ਉਹਦੇ ਦੋਸਤ ਨੇ ਦੇਖਿਆ ਕਿ ਇਹਦੀ ਜਿਹੜੀ ਪਿਕਚਰ ਹੈ ਸਭ ਲੋਕ ਬਹੁਤ ਜ਼ਿਆਦਾ ਲਾਈਕ ਕਰ ਰਹੇ ਨੇ, ਬਹੁਤ ਅੱਛੇ ਅੱਛੇ ਕਮੈਂਟ ਕਰ ਰਹੇ ਨੇ। ਤਾਂ ਉਹ ਉਹਨੂੰ 2 ਦਿਨ ਬਾਅਦ ਕਹਿੰਦਾ ਕਿ ਤੇਰੀ ਜਿਹੜੀ ਪਿਕਚਰ ਸੀ ਨਾ, ਉਹ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਪਸੰਦ ਆਈ ਹੈ ਔਰ ਲੋਕ ਉਸ ਪਿਕਚਰ ਨੂੰ ਬਹੁਤ ਜ਼ਿਆਦਾ ਸਲਾਹੁੰਦੇ ਨੇ, ਬਹੁਤ ਹੀ ਜ਼ਿਆਦਾ ਕਮੈਂਟ ਆ ਰਹੇ ਆ। ਅਤੇ ਉਹ ਕਹਿੰਦੀ ਹੈ ਕਿ ਕਮੈਂਟ ਆ ਰਹੇ ਤਾਂ ਫਿਰ ਮੈਨੂੰ ਕੀ ਫਾਇਦਾ, ਮੈਂ ਕਿੱਥੇ ਵੇਖ ਸਕਦੀ ਉਹ। ਅਤੇ ਉਹਨੇ ਆਪਣੀ ਫੇਸਬੁੱਕ, ਆਪਣਾ ਅਕਾਊਂਟ ਖੋਲ੍ਹ ਕੇ ਅਤੇ ਉਹਨੂੰ ਉਹਦਾ ਅਕਾਊਂਟ ਦਿਖਾਇਆ ਕਿ ਆਹ ਦੇਖ, ਤੇਰੇ ਅਕਾਊਂਟ ਦੇ ਵਿੱਚ ਮਤਲਬ ਦੇਖ ਕਿੰਨੇ ਸਾਰੇ ਮੈਸੇਜ ਆਏ ਹੋਏ ਨੇ, ਬਹੁਤ ਹੀ ਲੋਕ ਤੈਨੂੰ ਸਰਾਹ ਰਹੇ ਨੇ। ਤਾਂ ਦੇਖ ਕੇ ਉਹਨੂੰ ਬੜੀ ਖੁਸ਼ੀ ਵੀ ਹੋਈ ਅਤੇ ਥੋੜ੍ਹੀ ਜਿਹੀ ਉਹ ਉਦਾਸ ਵੀ ਹੋ ਗਈ ਕਿ ਕਾਸ਼ ਮੇਰੇ ਕੋਲ ਫੋਨ ਹੁੰਦਾ ਤਾਂ ਮੈਂ ਆਪਣੇ ਫੋਨ ਤੋਂ ਸਭ ਕੁਛ ਦੇਖ ਲੈਂਦੀ। ਅਤੇ ਪਰ ਉਹ ਕੁਛ ਨਹੀਂ ਬੋਲੀ ਅਤੇ ਘਰ ਚਲੀ ਗਈ। ਅਚਾਨਕ ਉਹਨੂੰ 2 ਦਿਨ ਬਾਅਦ ਇੱਕ ਫੋਨ ਆਉਂਦਾ ਹੈ।
ਫੋਨ ਕਿਸੇ ਕੰਪਨੀ ਦਾ ਫੋਨ ਆਇਆ ਤੇ ਉਸ ਬੰਦੇ ਨੇ ਸਿੱਧਾ, ਮਤਲਬ ਕਿ ਕਿਸੇ ਨੂੰ ਮੈਸੇਜ ਨਹੀਂ ਕੀਤਾ, ਕੁਛ ਨਹੀਂ ਕੀਤਾ, ਸਿੱਧਾ ਉਹਨੇ ਫੋਨ ਕਰ ਦਿੱਤਾ। ਫੋਨ ਕਰ ਦਿੱਤਾ ਤਾਂ ਉਹਦੇ ਪਿਤਾ ਨੇ ਫੋਨ ਚੁੱਕਿਆ ਤੇ ਜਦੋਂ ਉਹਦੇ ਪਿਤਾ ਨੇ ਇੱਕ ਆਦਮੀ ਦੀ ਆਵਾਜ਼ ਸੁਣੀ ਤਾਂ ਉਹਦੇ ਪਿਤਾ ਨੇ ਕਿਹਾ ਕਿ ਤੁਸੀਂ ਕੌਣ ਹੋ? ਤਾਂ ਉਹਨਾਂ ਨੇ ਕਿਹਾ ਕਿ ਮੈਂ ਰੇਣੂਕਾ ਜੀ ਦੇ ਨਾਲ ਗੱਲ ਕਰਨਾ ਚਾਹੁੰਦਾ। ਤਾਂ ਉਹਨਾਂ ਰੇਣੂਕਾ ਦੇ ਪਿਤਾ ਦੇ ਮਨ ਦੇ ਵਿੱਚ ਇੱਕ ਸ਼ੰਕਾ ਜਿਹੀ ਆ ਗਈ ਕਿ ਮੇਰੀ ਬੇਟੀ ਦੇ ਨਾਲ ਕੋਈ ਆਦਮੀ ਕਿਵੇਂ ਗੱਲ ਕਰ ਸਕਦਾ, ਮੇਰੀ ਬੇਟੀ ਦੇ ਕੋਲ ਕੋਈ ਫੋਨ ਨਹੀਂ ਹੈ, ਕੁਛ ਨਹੀਂ ਹੈ, ਤੇ ਇਹ ਨੰਬਰ ਤੁਹਾਡੇ ਕੋਲੇ ਕਿੱਥੋਂ ਆਇਆ? ਤੇ ਫਿਰ ਉਹਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੀ ਬੇਟੀ ਦੇ ਨਾਲ ਤੁਹਾਡੇ ਸਾਹਮਣੇ ਹੀ ਗੱਲ ਕਰਾਂਗਾ, ਕੋਈ ਚਿੰਤਾ ਵਾਲੀ ਗੱਲ ਨਾ ਕਰੋ। ਤੁਹਾਡੀ ਬੇਟੀ ਨੇ ਇੱਕ ਡਰਾਇੰਗ ਪਾਈ ਸੀ, ਇੱਕ ਪਿਕਚਰ ਪਾਈ ਸੀ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਤਾਂ ਉਹ ਹੈਰਾਨ ਹੋ ਗਿਆ ਤੇ ਉਹਨੇ ਆਪਣੀ ਬੇਟੀ ਨੂੰ ਆਵਾਜ਼ ਦਿੱਤੀ ਕਿ ਤੂੰ ਕੋਈ ਕਿਤੇ ਫੋਟੋ ਪਾਈ ਸੀ, ਕੁਝ ਬਣਾਇਆ ਸੀ? ਤਾਂ ਉਹਨੇ ਕਿਹਾ, ਹਾਂ, ਮੈਂ ਫੇਸਬੁੱਕ 'ਤੇ ਮੇਰੇ ਦੋਸਤ ਨੇ ਜ਼ਬਰਦਸਤੀ ਮਤਲਬ ਮੇਰਾ ਅਕਾਊਂਟ ਬਣਾ ਕੇ ਪਾ ਦਿੱਤੀ ਸੀ ਤੇ ਲੋਕ ਉਹਨੂੰ ਬਹੁਤ ਹੀ ਸਰਾਹ ਰਹੇ ਆ। ਤੇ ਉਹਨੇ ਕਿਹਾ ਕਿ ਹਾਂ, ਫਿਰ ਉਹ ਤੇਰਾ ਫੋਨ ਆਇਆ ਕਿਸੇ ਦਾ ਤੇ ਤੂੰ ਗੱਲ ਕਰ। ਜਦੋਂ ਉਹਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਤੂੰ ਸਾਰਾ ਕੁਝ ਕਿੱਥੋਂ ਸਿੱਖਿਆ ਹੈ? ਤਾਂ ਉਹਨੇ ਕਿਹਾ ਕਿ ਸਰ, ਮੈਂ ਕਿਤੋਂ ਨਹੀਂ ਸਿੱਖਿਆ ਹੈ, ਬਚਪਨ ਦੇ ਵਿੱਚ ਹੀ ਮੇਰੇ ਹੱਥ ਦਾ ਹੁਨਰ ਹੈ ਤੇ ਮੈਨੂੰ ਡਰਾਇੰਗ ਬਣਾਉਣੀ ਬਹੁਤ ਹੀ ਪਸੰਦ ਹੈ। ਤੇ ਉਹਨਾਂ ਨੇ ਕਿਹਾ ਕਿ ਵੀ ਤੂੰ ਕੁਛ ਵੀ ਬਣਾ ਸਕਦੀ ਹੈ, ਜੇ ਅਸੀਂ ਤੈਨੂੰ ਕੋਈ ਡਿਜ਼ਾਈਨ ਕਰਨ ਨੂੰ ਦੇਈਏ ਤਾਂ ਤੂੰ ਬਣਾ ਸਕਦੀ ਹੈ? ਤਾਂ ਉਹਨੇ ਕਿਹਾ, ਹਾਂ, ਮੈਂ ਕੋਸ਼ਿਸ਼ ਕਰਾਂਗੀ ਕਿ ਤੁਸੀਂ ਜਿਸ ਤਰ੍ਹਾਂ ਦਾ ਡਿਜ਼ਾਈਨ ਕਹੋਗੇ, ਮੈਂ ਉਸ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਬਣਾ ਕੇ ਦੇ ਸਕਦੀ ਹਾਂ, ਮੈਂ ਕੋਸ਼ਿਸ਼ ਕਰਾਂਗੀ। ਬਾਕੀ ਮੇਰੇ ਜੋ ਦਿਮਾਗ ਦੇ ਵਿੱਚ ਆਉਂਦਾ, ਜੋ ਚੀਜ਼ ਮੈਨੂੰ ਚੰਗੀ ਲੱਗਦੀ ਹੈ, ਮੈਂ ਉਹ ਬਣਾ ਦਿੰਦੀ ਹਾਂ। ਜੋ ਤੁਸੀਂ ਕਹੋਗੇ, ਮੈਂ ਬਣਾ ਕੇ ਦੇਣ ਦੀ ਕੋਸ਼ਿਸ਼ ਕਰਾਂਗੀ। ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਤੂੰ ਕੱਲ੍ਹ ਤੋਂ ਸਾਡੇ ਆਫਿਸ ਦੇ ਵਿੱਚ ਆ ਜਾਈਂ। ਉਹਨੇ ਕਿਹਾ ਕਿ ਸਰ, ਮੇਰੇ ਕੋਲੇ ਟਾਈਮ ਨਹੀਂ ਹੈ, ਮੈਂ ਹਜੇ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੀ ਹਾਂ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਸਿਰਫ ਸਾਨੂੰ ਦਿਨ ਦੇ ਵਿੱਚ 2 ਘੰਟੇ ਸਾਨੂੰ ਦੇ ਦਿਆ ਕਰ, ਬਾਕੀ ਟਾਈਮ ਤੂੰ ਆਪਣੀ ਪੜ੍ਹਾਈ ਪੂਰੀ ਕਰ ਤੇ ਅਸੀਂ ਤੈਨੂੰ ਜਿਹੜਾ ਵੀ ਤੂੰ ਸਾਨੂੰ ਡਿਜ਼ਾਈਨ ਬਣਾ ਕੇ ਦੇਵੇਂਗੀ, ਜੇ ਉਹ ਤੂੰ ਘਰੇ ਬੈਠ ਕੇ ਬਣਾ ਲੇਂਗੀ ਡਿਜ਼ਾਈਨ ਤਾਂ ਵੀ ਅਸੀਂ ਤੈਨੂੰ ਪੈਸੇ ਦੇ ਦਾਂਗੇ। ਜੇ ਤੂੰ ਸਾਡੇ ਦਫ਼ਤਰ ਦੇ ਵਿੱਚ ਆ ਕੇ ਬਣਾਉਣਾ ਚਾਹੇ, ਤੇਰੇ ਕੋਲ ਕੋਈ ਸਮਾਨ ਨਹੀਂ ਹੈ ਜਾਂ ਕਿਸ ਤਰ੍ਹਾਂ ਵੀ ਹੈ, ਕੁਛ ਵੀ ਹੈ, ਤਾਂ ਤੂੰ ਸਾਡੇ ਦਫ਼ਤਰ 'ਚ ਆ ਕੇ ਵੀ ਬਣਾ ਸਕਦੀ ਹੈ। ਤਾਂ ਉਹਨੇ ਕਿਹਾ ਕਿ ਠੀਕ ਹੈ, ਮੈਂ ਮਤਲਬ ਕਿ ਡਿਜ਼ਾਈਨ ਤੁਸੀਂ ਪੇਪਰ ਦੇ ਉੱਤੇ ਬਣਵਾਉਣਾ ਹੈ ਜਾਂ ਤੁਸੀਂ ਕੰਪਿਊਟਰ ਦੇ ਉੱਤੇ ਜਾਂ ਕਿਸ ਤਰ੍ਹਾਂ? ਤੇ ਉਹਨਾਂ ਨੇ ਕਿਹਾ ਕਿ ਨਹੀਂ, ਪਹਿਲਾਂ ਤੁਸੀਂ ਪੇਪਰ ਦੇ ਉੱਤੇ ਡਿਜ਼ਾਈਨ ਸਾਨੂੰ ਬਣਾ ਕੇ ਦਿਖਾਓਗੇ, ਫਿਰ ਉਸ ਤੋਂ ਬਾਅਦ ਅਸੀਂ ਕੰਪਿਊਟਰ 'ਤੇ ਬਣਵਾਵਾਂਗੇ। ਰੇਣੂਕਾ ਨੇ ਕਿਹਾ ਕਿ ਠੀਕ ਹੈ, ਤੁਸੀਂ ਮੈਨੂੰ ਦੱਸ ਦਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਚਾਹੀਦਾ। ਤਾਂ ਉਹਨਾਂ ਨੇ ਆਪਣਾ ਜੋ ਵੀ ਡਿਜ਼ਾਈਨ ਬਣਵਾਉਣਾ ਸੀ, ਉਹ ਡਿਜ਼ਾਈਨ ਉਹਨਾਂ ਨੇ ਰੇਣੂਕਾ ਨੂੰ ਦੱਸਿਆ। ਤਾਂ ਰੇਣੂਕਾ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਬਣਾ ਕੇ ਦਿੱਤਾ ਕਿ ਜਿਹੜਾ ਕੰਪਨੀ ਦਾ ਓਨਰ ਸੀ, ਉਹ ਇੰਨਾ ਜ਼ਿਆਦਾ ਖੁਸ਼ ਹੋ ਗਿਆ ਨਾ ਕਿ ਉਸਨੇ ਉਹਨੂੰ ਕਿਹਾ ਕਿ ਤੂੰ ਭਾਵੇਂ 2 ਘੰਟੇ ਲਾ ਜਾਂ ਤੂੰ 4 ਘੰਟੇ ਲਾ, ਤੈਨੂੰ ਅਸੀਂ ਇੱਕ ਬਹੁਤ ਵਧੀਆ ਤਨਖਾਹ ਦੇਵਾਂਗੇ ਔਰ ਤੈਨੂੰ ਇੱਕ ਵਧੀਆ ਫੋਨ ਵੀ ਦੇਵਾਂਗੇ ਔਰ ਨਾਲ ਤੈਨੂੰ ਇੱਕ ਲੈਪਟਾਪ ਲੈ ਕੇ ਦੇਵਾਂਗੇ ਅਤੇ ਤੂੰ ਆਪਣੇ ਘਰੇ ਬੈਠ ਕੇ ਹੀ ਸਾਡੇ ਵਾਸਤੇ ਸਾਰਾ ਕੰਮ ਵੀ ਕਰੇਂਗੀ ਅਤੇ ਆਪਣੀ ਪੜ੍ਹਾਈ ਵੀ ਪੂਰੀ ਕਰੇਂਗੀ ਅਤੇ ਪੜ੍ਹਾਈ ਦੇ ਵਿੱਚ ਵੀ ਤੈਨੂੰ ਲੈਪਟਾਪ ਜਿਹੜਾ ਹੈ ਉਹ ਬਹੁਤ ਕੰਮ ਦੇਵੇਗਾ ਅਤੇ ਤੂੰ ਆਪਣੀ ਪੜ੍ਹਾਈ ਵੀ ਪੂਰੀ ਕਰ ਲਏਂਗੀ। ਅਤੇ ਰੇਣੂਕਾ ਦਾ ਇੱਕ ਸਾਲ ਹੀ ਰਹਿ ਗਿਆ ਸੀ ਪੜ੍ਹਾਈ ਦਾ ਅਤੇ ਉਹਨੇ ਕਿਹਾ ਕਿ ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਕੰਮ ਨੂੰ ਪਹਿਚਾਣਿਆ ਅਤੇ ਤੁਸੀਂ ਮੈਨੂੰ ਕੰਮ ਦਿੱਤਾ। ਸਾਲ ਦੇ ਵਿੱਚ ਵਿੱਚ ਰੇਣੂਕਾ ਨੂੰ ਇੰਨੀ ਤਨਖਾਹ ਮਿਲ ਗਈ ਕਿ ਰੇਣੂਕਾ ਦੇ ਘਰ ਦੇ ਹਾਲਾਤ ਬਦਲ ਗਏ, ਰੇਣੂਕਾ ਦੇ ਫਾਦਰ ਦੀ ਜ਼ਿੰਦਗੀ ਬਦਲ ਗਈ। ਜਿਹੜਾ ਉਹਨਾਂ ਦਾ ਬਿਲਕੁਲ ਇੱਕ ਛੋਟਾ ਜਿਹਾ ਕੱਚਾ ਘਰ ਸੀ, ਉਹ ਪੱਕਾ ਘਰ ਬਣ ਗਿਆ ਸਾਲ ਦੇ ਵਿੱਚ ਵਿੱਚ। ਇੰਨਾ ਪੈਸਾ ਉਹਨਾਂ ਨੇ ਦਿੱਤਾ ਕਿ ਸਾਲ ਬਾਅਦ ਜਦੋਂ ਰੇਣੂਕਾ ਦੀ ਪੜ੍ਹਾਈ ਖਤਮ ਹੋਈ ਤਾਂ ਉਹਦੇ ਵਿੱਚ ਉਹਨਾਂ ਨੇ ਰੇਣੂਕਾ ਨੂੰ ਪਰਮਾਨੈਂਟ ਡਿਜ਼ਾਈਨਰ ਦੀ ਜਿਹੜੀ ਜੋਬ ਸੀ ਉਹ ਦੇ ਦਿੱਤੀ ਕਿ ਜੋ ਵੀ ਉਹ ਕੰਪਨੀ ਦੇ ਵਿੱਚ ਉਹਨਾਂ ਨੇ ਡਿਜ਼ਾਈਨ ਕਰਨਾ ਹੁੰਦਾ ਸੀ ਤਾਂ ਉਹ ਰੇਣੂਕਾ ਨੇ ਹੀ ਕਰਨਾ ਹੁੰਦਾ ਸੀ। ਫਿਰ ਅਗਰ ਜੇ ਉਹ ਕਿਸੇ ਹੋਰ ਕਿਸੇ ਕੋਲੋਂ ਵੀ ਡਿਜ਼ਾਈਨ ਬਣਵਾਉਂਦੇ ਸੀ, ਕਿਉਂਕਿ ਰੇਣੂਕਾ ਦੀ ਪੋਸਟ ਕਾਫੀ ਹਾਈ ਫਾਈ ਹੋ ਗਈ ਸੀ, ਤਾਂ ਫਿਰ ਜੋ ਵੀ ਡਿਜ਼ਾਈਨ ਬਣ ਕੇ ਬਾਹਰੋਂ ਕਿਸੇ ਹੋਰ ਕੋਲੋਂ ਵੀ ਆਉਂਦਾ ਸੀ ਤਾਂ ਉਹਨੂੰ ਸਿਲੈਕਟ ਰੇਣੂਕਾ ਹੀ ਕਰਦੀ ਸੀ, ਉਹਨੂੰ ਰੇਣੂਕਾ ਹੀ ਪਾਸ ਕਰਦੀ ਸੀ। ਰੇਣੂਕਾ ਨੂੰ ਇੰਨੀ ਵੱਡੀ ਮਤਲਬ ਕਿ ਪੋਸਟ ਮਿਲ ਗਈ, ਬਹੁਤ ਹੀ ਜ਼ਿਆਦਾ ਉਹਦੀ ਤਨਖਾਹ ਹੋ ਗਈ, ਉਹਦੀ ਨੌਕਰੀ ਇੰਨੀ ਵਧੀਆ ਲੱਗ ਗਈ ਤਾਂ ਕਿ ਸਾਰਿਆਂ ਦੀ ਜ਼ਿੰਦਗੀ ਬਦਲ ਗਈ, ਮਾਂ ਬਾਪ ਦੀ, ਭੈਣਾਂ ਭਰਾਵਾਂ ਦੀ, ਸਭ ਦੀ ਜ਼ਿੰਦਗੀ ਬਦਲ ਗਈ। ਇੱਕ ਸੋਸ਼ਲ ਮੀਡੀਆ 'ਤੇ ਆ ਕੇ, ਬਿਨਾਂ ਸੋਸ਼ਲ ਮੀਡੀਆ ਚਲਾਏ ਉਹਦੀ ਹੈਲਪ ਇੱਕ ਐਸੇ ਦੋਸਤ ਨੇ ਕਰ ਦਿੱਤੀ ਕਿ ਉਹਦੀ ਜ਼ਿੰਦਗੀ ਬਦਲ ਗਈ। ਤਾਂ ਜਦ ਵੀ ਮਤਲਬ ਉਹਨੂੰ ਕੋਈ ਪੁੱਛਦਾ ਕਿ ਵੀ ਤੁਸੀਂ 2 ਸਾਲਾਂ ਜਾਂ 3 ਸਾਲਾਂ ਦੇ ਵਿੱਚ ਹੀ ਇੰਨੀ ਵੱਡੀ ਪੋਸਟ 'ਤੇ ਕਿਵੇਂ ਆ ਗਏ, ਤਾਂ ਹਮੇਸ਼ਾ ਕ੍ਰੈਡਿਟ ਜਿਹੜਾ ਸੀਗਾ ਉਹ ਆਪਣੇ ਦੋਸਤ ਨੂੰ ਦਿੰਦੀ ਸੀ ਕਿ ਮੇਰੇ ਦੋਸਤ ਨੇ ਮੈਨੂੰ ਜ਼ਬਰਦਸਤੀ ਡਰਾਇੰਗ ਬਣਾਈ, ਮੈਂ ਡਰਾਇੰਗ ਬਣਾਈ ਸੀ ਪਰ ਉਹਨੇ ਜ਼ਬਰਦਸਤੀ ਮੇਰਾ ਅਕਾਊਂਟ ਬਣਾ ਦਿੱਤਾ ਫੇਸਬੁੱਕ 'ਤੇ, ਜਿਹਦੇ ਕਰਕੇ ਮੇਰਾ ਡਿਜ਼ਾਈਨ ਜਿਹੜਾ ਸੀਗਾ ਪਸੰਦ ਆ ਗਿਆ ਅਤੇ ਮੈਂ ਇੱਥੋਂ ਤੱਕ ਪਹੁੰਚ ਗਈ। ਲੋਕਾਂ ਨੇ ਮੇਰੇ ਡਿਜ਼ਾਈਨ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਅਤੇ ਕੰਪਨੀ ਵਾਲਿਆਂ ਨੇ ਮੈਨੂੰ ਮੌਕਾ ਦਿੱਤਾ ਅਤੇ ਮੈਂ ਉਸ ਮੌਕੇ ਦਾ ਫਾਇਦਾ ਉਠਾਇਆ, ਇਹਨਾਂ ਨੇ ਮੈਨੂੰ ਟਾਈਮ ਦਿੱਤਾ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਹੈਲਪ ਜਿਹੜੀ ਹੈ ਜਾਂ ਕਿਸੇ ਦੀ ਮਦਦ ਜਿਹੜੀ ਹੈ ਉਹ ਪੈਸਿਆਂ ਨਾਲ ਜਾਂ ਕਿਸੇ ਨੂੰ ਖਾਣਾ ਖਵਾ ਕੇ ਜਾਂ ਕਿਸੇ ਨੂੰ ਕੱਪੜੇ ਦਾਨ ਦੇ ਕੇ ਕੀਤੀ ਜਾਏ। ਹੈਲਪ ਕਿਸੇ ਨੂੰ ਇੱਕ ਮੌਕਾ ਦੇਣ 'ਤੇ, ਇੱਕ ਟਾਈਮ ਦੇਣ 'ਤੇ ਜਾਂ ਬਿਨਾਂ ਬੋਲੇ ਕਿਸੇ ਦੀ ਐਸੀ ਹੈਲਪ ਕਰੋ ਜਿਹਦੇ ਵਿੱਚ ਕੋਈ ਪੈਸਾ ਨਾ ਲੱਗਾ ਹੋਵੇ, ਲੇਕਿਨ ਅਗਲੇ ਦੀ ਹੈਲਪ ਹੋ ਗਈ ਹੋਵੇ, ਜਿਸ ਤਰ੍ਹਾਂ ਰੇਣੂਕਾ ਦੇ ਦੋਸਤ ਨੇ ਉਹਦੀ ਹੈਲਪ ਕੀਤੀ।
ਸੋ ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ, ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਜਾਏ, ਤਾਂ ਤੁਸੀਂ ਮੇਰੀ ਕਹਾਣੀ ਆਉਂਦਿਆਂ ਹੀ ਸੁਣ ਸਕੋ। ਮੇਰੀ ਕਹਾਣੀ ਇੱਕ ਦਿਨ ਛੱਡ ਕੇ ਮੈਂ ਕਹਾਣੀ ਪੋਸਟ ਕਰਦੀ ਹਾਂ। ਮੇਰੀ ਕਹਾਣੀ, ਮੇਰੀ ਸਟੋਰੀ ਜਿਹੜੀ ਹੈ, ਰੋਜ਼ 12 ਵਜੇ ਤੱਕ, ਜਦੋਂ ਇੱਕ ਦਿਨ ਛੱਡ ਕੇ ਪਾਉਂਦੀ ਹਾਂ ਤਾਂ 12 ਵਜੇ ਮੇਰੀ ਸਟੋਰੀ ਜਿਹੜੀ ਹੈ ਅਪਲੋਡ ਹੋ ਜਾਂਦੀ ਹੈ। 12 ਵਜੇ ਤੋਂ ਪਹਿਲਾਂ ਹੀ ਹੋ ਜਾਂਦੀ ਹੈ, 5-7 ਮਿੰਟ ਪਹਿਲਾਂ, ਤਾਂ ਤੁਸੀਂ ਮੇਰੀ ਕਹਾਣੀ ਨੂੰ ਦੇਖ ਸਕਦੇ ਹੋ। ਮੈਂ ਆਪਣੇ ਚੈਨਲ ਤੇ ਰੋਜ਼ ਲਾਈਵ ਵੀ ਆਉਂਦੀ ਹਾਂ। ਜੇ ਤੁਸੀਂ ਲਾਈਵ ਦੇ ਵਿੱਚ ਆ ਕੇ ਕੁਝ ਗੱਲਬਾਤ ਕਰਨਾ ਚਾਹੋ ਜਾਂ ਆਪਣੇ ਸੁਝਾਅ ਰੱਖਣਾ ਚਾਹੋ, ਤਾਂ ਵੀ ਤੁਸੀਂ ਲਾਈਵ ਦੇ ਵਿੱਚ ਆ ਕੇ ਵੀ ਤੁਸੀਂ ਆਪਣੇ ਸੁਝਾਅ ਜਿਹੜੇ ਨੇ ਰੱਖ ਸਕਦੇ ਹੋ। ਲਾਈਵ ਦਾ ਟਾਈਮ ਹਜੇ ਮੇਰਾ ਥੋੜ੍ਹਾ ਜਿਹਾ ਅਲੱਗ-ਅਲੱਗ ਟਾਈਮ ਤੇ ਮੈਂ ਲਾਈਵ ਆਉਂਦੀ ਹਾਂ, ਕਿਉਂਕਿ ਮੈਂ ਲਾਈਵ ਥੋੜ੍ਹਾ ਗਰੁੱਪ ਦੇ ਵਿੱਚ ਕਰ ਰਹੀ ਹਾਂ ਆਪਣਾ ਵਾਚ ਟਾਈਮ ਪੂਰਾ ਕਰਨ ਦੇ ਲਈ, ਤੇ ਇਸ ਕਰਕੇ ਕੁਝ ਫਿਕਸ ਟਾਈਮ ਨਹੀਂ ਰਹਿੰਦਾ ਹੈ। ਕਦੀ 9 ਵਜੇ ਲਾਈਵ ਆ ਜਾਂਦੀ ਹੈ, ਕਦੀ 11 ਵਜੇ ਆ ਜਾਂਦੀ ਹੈ, ਕਦੀ ਸ਼ਾਮ ਨੂੰ ਆ ਜਾਂਦੀ ਹੈ 4 ਵਜੇ, ਕਦੀ ਰਾਤ ਨੂੰ 8 ਵਜੇ। ਇਸ ਤਰ੍ਹਾਂ ਕਰਕੇ ਤਿੰਨ ਚਾਰ ਟਾਈਮ ਦੀ ਲਾਈਵ ਹੈ, ਪਰ ਦਿਨ ਦੇ ਵਿੱਚ ਇੱਕ ਵਾਰੀ ਲਾਈਵ ਹੁੰਦੀ ਹੈ। ਕਦੇ-ਕਦੇ ਮਤਲਬ ਆਪਣੀ ਪਰਸਨਲ ਲਾਈਵ ਮੈਂ 12 ਵਜੇ ਕਰਦੀ ਹਾਂ। 12, 12:30 ਵਜੇ ਤੁਸੀਂ ਲਾਈਵ ਦੇ ਵਿੱਚ ਆ ਸਕਦੇ ਹੋ ਤੇ ਆਪਣੇ ਸੁਝਾਅ ਜਾਂ ਆਪਣੀ ਨਾਰਮਲ ਗੱਲਬਾਤ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਸਾਰੇ, ਤੇ ਮੈਨੂੰ ਦਿਓ ਇਜਾਜ਼ਤ ਤਾਂ ਕਿ ਮੈਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਕਹਾਣੀ, ਨਵੀਂ ਚਰਚਾ ਲੈ ਕੇ ਜਲਦੀ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਇੰਨਾ ਸਾਰਾ ਮੇਰੀਆਂ ਕਹਾਣੀਆਂ ਨੂੰ ਪਿਆਰ ਦੇਣ ਲਈ। ਮੈਨੂੰ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।